ਪੰਜਾਬ ਦੀ ਗੱਲਬਾਤ ਕੀਤੀ ਜਾਵੇ, ਪੰਜਾਬ ਦੇ ਵਿੱਚ ਭਾਜਪਾ ਦੀ ਇੱਕ ਵੀ ਸੀਟ ਜਿਹੜੀ ਹੈ ਉਹਨਾਂ ਦੇ ਹੱਥ ਨਹੀਂ ਲੱਗਦੀ। ਉਸੇ ਤਰੀਕੇ ਦੇ ਨਾਲ ਮੁੰਬਈ ਦੇ ਵਿੱਚ ਵੀ ਜਿਹੜਾ ਹੈ ਭਾਜਪਾ ਦੇ ਵੱਲੋਂ ਪਬਲਿਕਲੀ ਅਨਾਉਂਸ ਕੀਤਾ ਗਿਆ ਸੀ ਕਿ ਪੰਤਾਲੀ ਸੀਟਾਂ ਉਹਨਾਂ ਦੇ ਨਾਮ ਹੋਣਗੀਆਂ। ਹਾਲਾਂਕਿ ਉਹਨਾਂ ਦੇ ਹੱਥ ਦੇ ਵਿੱਚ ਮੁੰਬਈ ਦੇ ਅ, ਵਿੱਚੋਂ ਜਿਹੜੀਆਂ ਦਸ ਸੀਟਾਂ ਹੀ ਲੱਗੀਆਂ ਨੇ। ਜਿੱਥੇ ਤੁਹਾਨੂੰ ਦੱਸ ਦਈਏ ਕਿ ਇੱਕ ਲੋਕ ਸਭਾ ਚੋਣਾਂ ਦਾ ਜਿਹੜਾ ਕੈਂਡੀਡੇਟ ਜਿਸ ਦੇ ਵੱਲੋਂ ਕਿ ਸਿਰਫ ਅਠਤਾਲੀ ਸੀਟਾਂ ਦੇ ਮਾਰਜਨ ਦੇ ਨਾਲ ਜਿੱਤ ਹਾਸਲ ਕੀਤੀ ਗਈ ਹੈ, ਜਿਸ ਦੇ ਵਿੱਚ ਦੱਸ ਦਈਏ ਮੁੰਬਈ ਨਾਰਥ ਵੈਸਟ ਦੇ ਰਵਿੰਦਰ ਵਾਇਕਰ ਵੱਲੋਂ ਸ਼ਿਵ ਸੈਨਾ, ਜਿਹੜੇ ਸ਼ਿਵ ਸੈਨਾ ਦੇ ਕੈਂਡੀਡੇਟ ਸੀਗੇ, ਦੋ ਹਜ਼ਾਰ ਚੌਵੀ ਦੀ ਚੋਣਾਂ ਦੇ ਵਿੱਚ ਜਿੱਤ ਹਾਸਲ ਹੁੰਦੀ ਹੈ ਤੇ ਹਰਾਉਣ ਵਾਲੇ ਜਿਹੜੇ ਅੱਗੇ ਸਾਹਮਣੇ ਇੱਕ ਆਪੋਜੀਸ਼ਨ ਕੈਂਡੀਡੇਟ ਜੋ ਕਿ ਅਮੋਲ ਕੀਰਤੀਕਰ, ਜੋ ਕਿ ਸ਼ਿਵ ਸੈਨਾ ਅ, ਦੇ ਹੀ ਕੈਂਡੀਡੇਟ ਨੇ ਤੇ ਅਠਤਾਲੀ ਵੋਟਾਂ ਤੇ ਉਹਨਾਂ ਨੂੰ ਹਰਾਇਆ ਜਾਂਦਾ ਹੈ। ਜਿੱਥੇ ਗੱਲਬਾਤ ਕੀਤੀ ਜਾਵੇ, ਵਾਇਕਰ ਦੇ ਕੋਲ ਕੈ- ਜਿਹੜੀਆਂ ਵੋਟਾਂ ਨੇ ਉਹ ਚਾਰ ਲੱਖ ਬਵੰਜਾ ਹਜ਼ਾਰ ਛੇ ਸੌ ਚੌਂਹਠ ਵੋਟਾਂ ਨੇ ਤੇ ਕੀਰਤੀਕਰ ਦੇ ਜਿਹੜੀਆਂ ਨੇ ਉਹ ਚਾਰ ਹਜ਼ਾਰ ਬਵੰਜਾ ਪੰਜ ਸੌ ਛਿਆਨਵੇਂ ਵੋਟਾਂ। ਸਿਰਫ ਅਠਤਾਲੀ ਵੋਟਾਂ ਦੇ ਡਿਫਰੈਂਸ ਦੇ ਉੱਤੇ ਕੈਂਡੀਡੇਟਸ ਜਿਹੜੇ ਨੇ ਆਪਣੀ ਕਿਸਮਤ ਅਜ਼ਮਾ ਕੇ, ਜਿਸ ਦੇ ਵਿੱਚੋਂ ਕਿ ਰਵਿੰਦਰ ਵਾਇਕਰ ਦੇ ਵੱਲੋਂ ਆਪਣੀ ਅ, ਜਿੱਤ ਹਾਸਲ ਕੀਤੀ ਜਾਂਦੀ ਹੈ। ਇੱਥੇ ਦੱਸ ਦਈਏ ਕਿ ਅਮੋਲ ਕੀਰਤੀਕਰ ਜੋ ਕਿ ਅ, ਗਜਾਨਨ ਕੀਰਤੀਕਰ ਦੇ ਬੇਟੇ ਆ ਔਰ ਉਹਨਾਂ ਦੇ ਵੱਲੋਂ ਭਾਰਤੀ ਜਨਤਾ ਪਾਰਟੀ ਨੂੰ, ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸਪੋਰਟ ਹੈ, ਅਮੋਲ ਕੀਰਤੀਕਰ ਨੂੰ ਕੋਈ ਸਪੋਰਟ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਨਹੀਂ ਰਹਿੰਦੀ ਹੈ, ਪਰ ਉਦੇਵ ਠਾਕਰੇ ਜਿਹੜੇ ਆ ਉਹਨਾਂ ਦੀ ਸਪੋਰਟ ਦੇ ਵਿੱਚ ਰਹਿੰਦੇ ਨੇ।